Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਕੋਈ ਵੀ ਜਾਣਕਾਰੀ ਸਾਡੇ ਤੱਕ ਆਵੇ, ਸਭ ਤੋਂ ਪਹਿਲਾਂ ਤੁਹਾਨੂੰ ਦਿੰਨੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਜਿਨ੍ਹਾਂ ਨੇ ਵੀ ਪੀਐਸ ਟੈਟ ਦੇਣਾ ਹੈ, ਪੀਐਸ ਟੈਟ 2018-19, ਤਾਂ ਆਪਣੇ ਚੈਨਲ ਤੇ ਲਾਈਵ ਰਾਤ ਨੂੰ 9 ਤੋਂ 10, ਲਾਈਵ 9 ਤੋਂ 10 ਕਲਾਸ ਚੱਲਦੀ ਹੈ, ਲਾਈਵ ਮੌਕ ਟੈਸਟ ਦੀ ਕਲਾਸ ਹੁੰਦੀ ਹੈ। ਤਾਂ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਹੈ, ਜ਼ਰੂਰ ਲਾਈਵ ਮੌਕ ਟੈਸਟ ਲਗਾਇਆ ਕਰੋ ਜਿਨ੍ਹਾਂ ਨੇ ਪੀਐਸ ਟੈਟ ਦੇਣਾ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਤੁਸੀਂ ਕਹਿ ਰਹੇ ਸੀ, ਮੇਥੋਂ ਕੈਂਡੀਡੇਟ ਪੁੱਛ ਰਹੇ ਸੀ ਲਾਈਵ ਮੌਕ ਟੈਸਟ ਦੇ ਵਿੱਚ ਵੀ ਤੇ ਬਾਕੀ ਵੀਡੀਓ ਦੇ ਵਿੱਚ ਵੀ ਕਮੈਂਟ ਆ ਰਹੇ ਨੇ ਕਿ ਸਰ, ਜਿਹੜੀਆਂ ਪੋਸਟਾਂ ਨਿਕਲੀਆਂ 6000 ਪੋਸਟਾਂ ਕਹਿ ਰਹੇ ਨੇ ਕਿ ਈਟੀਟੀ ਦੀਆਂ 6000 ਪੋਸਟਾਂ ਬਾਰੇ ਕੈਂਡੀਡੇਟ ਮੈਨੂੰ ਕਹਿ ਰਹੇ ਸੀ, ਕਈ ਦਿਨ ਹੋ ਗਏ ਉਹਨਾਂ ਨੂੰ, ਉਹ ਮੇਰੇ ਤੋਂ ਪੁੱਛ ਰਹੇ ਨੇ ਤੇ ਅੱਜ ਪੂਰੀ ਪੜਤਾਲ ਉਹਨਾਂ ਦੇ ਲਈ ਅਸੀਂ ਲੈ ਕੇ ਆਏ ਹਾਂ। ਉਹਨਾਂ ਨੂੰ ਦੱਸਾਂਗੇ ਕਿ ਜਿਹੜੀਆਂ ਵੀ 6000 ਪੋਸਟਾਂ ਨਿਕਲੀਆਂ ਜਾਂ ਤੁਸੀਂ ਕਹਿ ਰਹੇ ਹੋ ਕਿ ਨਿਕਲੀਆਂ, ਤਾਂ ਉਹਦੇ ਬਾਰੇ ਤੁਸੀਂ ਹਲੇ ਕੋਈ ਗੱਲਾਂ 'ਚ ਨਾ ਆਓ, ਕਿਉਂਕਿ ਹਲੇ ਕੋਈ ਆਫੀਸ਼ੀਅਲ ਸਾਈਟ ਤੇ ਕੁਛ ਨਹੀਂ ਆਇਆ। ਤੁਸੀਂ ਦੇਖੋ, ਆਫੀਸ਼ੀਅਲ ਸਾਈਟ ਦੀ ਜਿਹੜੀ ਤੁਹਾਡੇ ਮੂਹਰੇ ਪੇਜ ਹੈ, ਇਹਦੇ ਵਿੱਚ ਆਪਾਂ ਜਾਂਦੇ ਹਾਂ, ਦੇਖੋ ਲੇਟੈਸਟ ਰਿਕੁਆਇਰਮੈਂਟ ਤੇ, ਕਿਉਂਕਿ ਲੇਟੈਸਟ ਰਿਕੁਆਇਰਮੈਂਟ ਦੇ ਵਿੱਚ ਹੀ ਪਤਾ ਲੱਗਦਾ। ਤਾਂ ਲੇਟੈਸਟ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਦੇਖੋ ਆਫੀਸ਼ੀਅਲ ਸਾਈਟ ਤੇ ਲੇਟੈਸਟ ਰਿਕੁਆਇਰਮੈਂਟ ਦੇ ਵਿੱਚ ਤਾਂ ਦੇਖੋ, ਮਾਸਟਰ ਕਾਡਰ ਦੀਆਂ ਲਾਸਟ ਜਦੋਂ ਪੋਸਟਾਂ ਨਿਕਲੀਆਂ ਸੀ ਸਤੰਬਰ 2017 ਦੇ ਵਿੱਚ, ਤਾਂ ਉਹਦੇ ਬਾਰੇ ਦੱਸ ਰਹੇ ਨੇ 3582 ਜਿਹੜੀਆਂ ਫਿਲ ਹੋਈਆਂ, ਸਿਰਫ ਲਾਸਟ ਤੇ ਉਹੀ ਹੈ ਸਭ ਤੋਂ ਨਿਊ। ਤਾਂ ਉਦੋਂ ਬਾਅਦ ਦੇਖੋ ਆ ਥੱਲੇ ਵੀ ਆ ਦੇਖੋ ਜਿਹੜੀਆਂ ਆਈਆਂ ਪੋਸਟਾਂ ਬਾਰੇ ਦੇਖੋ, ਪੀਐਸ ਟੈਟ ਮਾਰਕਸ ਹੈ ਜਾਂ 5178 ਹੈ ਜਾਂ ਫਿਰ ਆ ਮੈਰੀਟੋਰੀਅਸ ਸਕੂਲ ਦੀਆਂ ਜਿਹੜੀਆਂ ਪੋਸਟਾਂ ਨਿਕਲੀਆਂ ਸੀ, ਹਲੇ ਤੱਕ ਕੋਈ ਵੀ ਜਿਹੜੀਆਂ 6000 ਪੋਸਟਾਂ ਤੁਸੀਂ ਕਹਿ ਰਹੇ ਹੋ, ਉਹਦੇ ਬਾਰੇ ਕੋਈ ਆਫੀਸ਼ੀਅਲ ਜਾਣਕਾਰੀ ਕੁਛ ਵੀ ਨਹੀਂ ਹੈ। ਤੁਸੀਂ ਅਫਵਾਹਾਂ ਦੇ ਵਿੱਚ ਜਾਂ ਇਹ ਨਾ ਕਹੋ ਕਿ ਆਈਆਂ, ਮਤਲਬ ਕਈ ਕੈਂਡੀਡੇਟ ਮੈਨੂੰ ਕਹਿ ਰਹੇ ਸਰ ਆਈਆਂ ਪੋਸਟਾਂ। ਮੈਂ ਉਹਨਾਂ ਨੂੰ ਕੱਲ੍ਹ ਵੀ ਕਿਹਾ ਸੀ, ਹਲੇ ਕੋਈ ਆਫੀਸ਼ੀਅਲ ਜਾਣਕਾਰੀ ਨਹੀਂ ਆਈ। ਤਾਂ ਨਾਲ ਹੀ ਤੁਹਾਨੂੰ ਮੈਂ ਦੱਸ ਦਿਆਂ, ਦੇਖੋ ਟੈਟ ਬਾਰੇ ਵੀ ਕੈਂਡੀਡੇਟ ਰੋਜ਼ ਪੁੱਛਦੇ ਆ, ਸਰ ਟੈਟ ਦਾ ਪੇਪਰ ਕਦੋਂ ਆਊਗਾ ਜਾਂ ਆ ਗਿਆ? ਤਾਂ ਦੱਸ ਦਿਆਂ ਤੁਹਾਨੂੰ, ਆ ਦੇਖੋ ਆਫੀਸ਼ੀਅਲ ਸਾਈਟ ਤੇ, ਆ ਦੇਖੋ ਆ ਆਫੀਸ਼ੀਅਲ ਸਾਈਟ ਹੈ। ਆਫੀਸ਼ੀਅਲ ਸਾਈਟ ਤੇ ਦੇਖੋ ਲਾਸਟ ਜਦੋਂ 9/7/2018 ਦੀ ਉਹਨਾਂ ਨੇ ਪਾਈ ਵੀ ਹੈ ਜਸਟੀਫਿਕੇਸ਼ਨ, ਉਦੋਂ ਬਾਅਦ ਕੁਛ ਨਹੀਂ ਪਾਇਆ ਸਾਈਟ ਤੇ। ਤਾਂ ਪੀਐਸ ਟੈਟ ਦਾ ਵੀ ਹਲੇ ਕੁਛ ਨਹੀਂ ਆਫੀਸ਼ੀਅਲ ਡੇਟ ਆਈ ਕਿ ਕਦੋਂ ਹੋਣਾ ਪੀਐਸ ਟੈਟ ਜਾਂ ਪੀਐਸ ਟੈਟ ਦੀ ਆਨਲਾਈਨ ਕਦੋਂ ਫਿਲ ਹੋਣਾ ਪੀਐਸ ਟੈਟ, ਹਲੇ ਕੁਛ ਨਹੀਂ ਪਤਾ। ਜਦੋਂ ਵੀ ਸਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੇਵਾਂਗੇ, ਪੱਕੀ ਤੇ ਸਟੀਕ ਜਾਣਕਾਰੀ ਦੇਵਾਂਗੇ। ਬਣੇ ਰਹੋ ਸਾਡੇ ਨਾਲ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।